ਭਰੇਗਾ। ਕਿਉਂਕਿ ਅੱਜ ਆਪਾਂ ਗੱਲ ਕਰੀਏ, ਤਰੀਕ ਹੈਗੀ ਆ ਜੀ 11, ਔਰ 11 ਤਰੀਕ ਲਗਭਗ ਗੱਲ ਕਰੀਏ ਮੇਲਿਆਂ ਤੋਂ ਇੱਕ ਹਫ਼ਤਾ ਪਹਿਲਾਂ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਮਾਹੌਲ ਆ, ਕਿਸ ਤਰ੍ਹਾਂ ਦੀ ਜਿਹੜੀਆਂ ਉਰੇ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ, ਆਪਾਂ ਤੁਹਾਨੂੰ ਅੱਜ ਉਹ ਦਿਖਾਵਾਂਗੇ, ਕਿਉਂਕਿ ਤੁਸੀਂ ਸਾਡੇ ਨਾਲ ਜੁੜੇ ਰਹੋ।
ਕੀ ਹਾਲ ਨੇ ਬਾਈ ਜੀ? ਹੋਰ ਠੀਕ ਠਾਕ ਹੋ? ਅੱਛਾ, ਤਿਆਰੀਆਂ ਮੇਲੇ ਦੀਆਂ ਤਿਆਰੀਆਂ ਸ਼ੁਰੂ ਨੇ, ਹੈ ਨਾ? ਹਾਂ, 18 ਤਰੀਕ ਨੂੰ ਮੇਲਾ ਜਿਹੜਾ ਭਰੂਗਾ, ਹੈ?
ਕਿਆਂ ਨੂੰ ਅੱਜ ਤੁਸੀਂ ਇੱਥੇ ਮੌਜੂਦ ਹੋ, ਕਿਵੇਂ ਆਪਣੀਆਂ ਤੁਸੀਂ ਯਾਦਾਂ ਇਸ jarg ਦੇ ਮੇਲੇ ਦੀਆਂ ਕਿਸ ਤਰ੍ਹਾਂ ਦੀਆਂ ਰਹੀਆਂ?
ਬਹੁਤ ਵਧੀਆ ਜੀ ਮੇਲਾ ਹੈ ਨਾ, ਬਾਹਲਾ ਟਾਈਮ ਬਾਅਦ ਦੇਖਣਾ। ਅੱਛਾ। ਤੇ 10 ਸਾਲ ਹੀ ਹੋ ਗਏ ਹੋਣਗੇ। ਬਹੁਤ ਵਧੀਆ ਆ। ਪਹਿਲਾਂ ਜਦੋਂ ਨਿਆਣੇ ਹੁੰਦੇ ਸੀ ਉਦੋਂ ਦੇਖਦੇ ਸੀਗੇ।
ਹਾਂ।
ਤੇ
ਦਾ ਇੰਤਜ਼ਾਮ ਵੀ ਹੋਊਗਾ ਜੀ, ਜਿਵੇਂ ਕਿ ਦੇਖਿਆ ਜਾਵੇ ਪਾਣੀ ਦਾ ਵੀ ਇੰਤਜ਼ਾਮ ਹੋਊਗਾ ਸੰਗਤ ਲਈ, ਅਤੇ ਹੋਰ ਵੀ ਜੇ ਸੰਗਤ ਨੂੰ ਬੱਚਿਆਂ ਦੇ ਲਈ ਦੁੱਧ ਚਾਹੀਦਾ ਹੋਊ, ਜਿਹੜੇ ਛੋਟੇ ਬੱਚੇ ਆ ਜਾਂਦੇ ਨੇ, ਜਿਵੇਂ ਸੋਮਵਾਰ ਦੀ ਰਾਤ ਨੂੰ 17 ਤਰੀਕ ਨੂੰ ਉਰੇ ਚੌਂਕੀ ਲੱਗੂਗੀ ਮਹਾਮਾਈ ਦੇ ਦਰਬਾਰ ਤੇ। ਕਈ ਸਾਡੇ ਭੈਣ ਭਰਾ ਰਾਤ ਨੂੰ ਚੌਂਕੀ ਭਰਨ ਲਈ ਆਉਂਦੇ ਨੇ, ਉਹਨਾਂ ਦੇ ਬੱਚਿਆਂ ਲਈ ਦੁੱਧ ਦਾ ਇੰਤਜ਼ਾਮ ਵੀ ਕੀਤਾ ਜਾਊਗਾ, ਲੰਗਰ ਦਾ ਇੰਤਜ਼ਾਮ ਵੀ ਕੀਤਾ ਜਾਊਗਾ।
Pind Punjabi Channel ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ jarg ਦੇ ਮੇਲਿਆਂ ਦੇ ਜਿਹੜੇ ਦਿਨ ਨੇ ਉਹ ਲਗਭਗ ਸ਼ੁਰੂ ਹੋ ਚੁੱਕੇ ਨੇ। ਸੋ ਇਸ ਵਕਤ ਅਸੀਂ jarg ਮੇਲਿਆਂ ਵਾਲੇ ਅਸਥਾਨ ਦੇ ਉੱਤੇ ਹੀ ਮੌਜੂਦ ਹਾਂ। ਗੱਲ ਕਰੀਏ ਆਪਾਂ jarg ਦੇ ਮੇਲਿਆਂ ਦੀ, jarg ਦਾ ਮੇਲਾ ਜਿਹੜਾ ਪਹਿਲਾ ਉਹ 18 ਮਾਰਚ ਨੂੰ ਉਹ ਭਰ ਰਿਹਾ ਤੇ ਦੂਸਰਾ ਜਿਹੜਾ ਮੇਲਾ ਉਹ 25 ਮਾਰਚ ਨੂੰ ਇਸ ਅਸਥਾਨ ਦੇ ਉੱਤੇ ਬੜੀ ਹੀ ਸ਼ਰਧਾ ਪੂਰਵਕ ਉਤਸ਼ਾਹ ਦੇ ਨਾਲ ਭਰੇਗਾ। ਕਿਉਂਕਿ ਅੱਜ ਆਪਾਂ ਗੱਲ ਕਰੀਏ, ਤਰੀਕ ਹੈਗੀ ਆ ਜੀ 11, ਔਰ 11 ਤਰੀਕ ਲਗਭਗ ਗੱਲ ਕਰੀਏ ਮੇਲਿਆਂ ਤੋਂ ਇੱਕ ਹਫ਼ਤਾ ਪਹਿਲਾਂ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਮਾਹੌਲ ਆ, ਕਿਸ ਤਰ੍ਹਾਂ ਦੀ ਜਿਹੜੀਆਂ ਉਰੇ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ, ਆਪਾਂ ਤੁਹਾਨੂੰ ਅੱਜ ਉਹ ਦਿਖਾਵਾਂਗੇ, ਕਿਉਂਕਿ ਤੁਸੀਂ ਸਾਡੇ ਨਾਲ ਜੁੜੇ ਰਹੋ। ਆਉਣ ਵਾਲਾ ਇੱਕ ਡੇਢ ਮਹੀਨਾ ਅਸੀਂ ਮੇਲਿਆਂ ਨਾਲ ਸੰਬੰਧਿਤ ਪਲ ਪਲ ਦੀ ਜਿਹੜੀ ਕੋਈ ਵੀ ਗਤੀਵਿਧੀ ਆ ਜਾਂ ਪ੍ਰੋਗਰਾਮ, ਅਸੀਂ ਤੁਹਾਨੂੰ ਉਹ ਇਸੇ ਚੈਨਲ ਦੇ ਉੱਤੇ ਦਿਖਾਉਂਦੇ ਰਵਾਂਗੇ। ਔਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜੇਕਰ ਤੁਸੀਂ ਇਸੇ ਤਰ੍ਹਾਂ ਦੀਆਂ ਹਰ ਇੱਕ ਪ੍ਰਕਾਰ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਮੇਲਿਆਂ ਨਾਲ ਸੰਬੰਧਿਤ ਆਪਣੇ ਘਰ ਬੈਠੇ ਬਖੂਬੀ ਦੇਖਣਾ ਚਾਹੁੰਦੇ ਹੋ। ਸੋ ਗੱਲ ਕਰੀਏ ਆਪਾਂ jarg ਦੇ ਮੇਲਿਆਂ ਦੀਆਂ ਤਿਆਰੀਆਂ ਲਗਭਗ ਮੈਨੂੰ ਲੱਗਦਾ ਕਿ ਪੂਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। 18 ਤਰੀਕ ਵਾਲਾ ਜਿਹੜਾ ਮੇਲਾ ਉਹ ਬੜੇ ਹੀ ਉਤਸ਼ਾਹ ਦੇ ਨਾਲ ਭਰੇਗਾ। ਗੱਲ ਕਰੀਏ ਆਪਾਂ jarg ਦੇ ਮੇਲਿਆਂ ਦੀ ਪਹਿਚਾਣ ਦੀ, ਪਹਿਚਾਣ ਕਿਤੋਂ ਹੁੰਦੀ ਹੈ jarg ਦੇ ਮੇਲਿਆਂ ਦੀ? ਕਿ ਤੰਬੂਆਂ ਤੋਂ। ਕਹਿੰਦੇ ਜਿਹੜੇ ਦਿਨ ਤੋਂ jarg ਦੇ ਮੇਲੇ ਵਾਲੇ ਅਸਥਾਨ ਦੇ ਉੱਤੇ ਤੰਬੂ ਲੱਗ ਜਾਣ, ਭਾਵ ਜਿਹੜੀਆਂ ਇਹ ਮਠਿਆਈ ਦੀਆਂ ਦੁਕਾਨਾਂ ਨੇ, ਅਸੀਂ ਇਹਨਾਂ ਨੂੰ ਆਪਣੇ ਤੌਰ ਦੇ ਉੱਤੇ ਜਦੋਂ ਅਸੀਂ ਛੋਟੇ ਹੁੰਦੇ ਸੀ, ਬਚਪਨ ਦੇ ਵਿੱਚ ਸੀਗੇ, ਤਾਂ ਅਸੀਂ ਇਹਨਾਂ ਨੂੰ ਤੰਬੂ ਕਹਿੰਦੇ ਹੁੰਦੇ ਸੀ। ਜਦੋਂ ਇਸ ਸਥਾਨ ਦੇ ਉੱਤੇ ਤੰਬੂ ਆ ਜਾਂਦੇ ਨੇ, ਉਸੇ ਦਿਨ ਤੋਂ ਜਿਹੜੇ jarg ਦੇ ਮੇਲੇ ਨੇ ਲਗਭਗ ਉਹਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਹੁੰਦੀਆਂ ਨੇ ਅਤੇ ਦੂਰ ਦੁਰਾਡੇ ਇਲਾਕਿਆਂ ਤੋਂ ਜਿਹੜੀਆਂ ਸੰਗਤਾਂ ਨੇ ਉਹ jarg ਦੇ ਮੇਲੇ ਤੇ ਪਹੁੰਚਣਾ ਸ਼ੁਰੂ ਹੋ ਜਾਂਦੀਆਂ ਨੇ। ਸੋ ਜਿਹੜੇ ਤੰਬੂ ਨੇ ਉਹ ਲੱਗ ਚੁੱਕੇ ਨੇ ਅਤੇ ਲਗਭਗ ਇੱਥੇ ਇਹਨਾਂ ਨੇ ਆਪਣੀ ਮਠਿਆਈ, ਜੋ ਵੀ ਖਾਣ ਪੀਣ ਦੀਆਂ ਜਿਹੜੀਆਂ ਵਸਤਾਂ ਨੇ ਉਹ ਤਿਆਰ ਵੀ ਕਰ ਲਈਆਂ ਨੇ। ਸੋ ਆਓ ਹੁਣ ਤੁਹਾਨੂੰ ਡਿਟੇਲ ਦੇ ਵਿੱਚ jarg ਦੇ ਮੇਲਿਆਂ ਤੋਂ ਇੱਕ ਹਫ਼ਤਾ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਆ, ਕਿਸ ਤਰ੍ਹਾਂ ਦੀਆਂ ਜਿਹੜੀਆਂ ਉਰੇ ਤਿਆਰੀਆਂ ਨੇ ਚੱਲ ਰਹੀਆਂ ਨੇ, ਆਪਾਂ ਡਿਟੇਲ ਦੇ ਵਿੱਚ ਦਿਖਾਉਂਦੇ ਆ। ਸੋ ਆਓ ਜੀ ਆਪਾਂ ਫਿਰ ਦੇਖੀਏ।
ਹਾਂਜੀ ਦੋਸਤੋ, ਲਓ ਜੀ ਆਪਾਂ ਫਿਰ ਹੁਣ ਲਾਉਂਦੇ ਹਾਂ ਥੋੜ੍ਹਾ ਜਿਹਾ ਰਾਊਂਡ ਇਸ ਸਥਾਨ ਦਾ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਤਾਂ ਲਗਭਗ ਦੇਖੋ ਤੁਸੀਂ ਜਿਹੜੇ ਇਹ ਤੰਬੂ ਨੇ ਲਗਭਗ ਮੈਨੂੰ ਲੱਗਦਾ ਕਿ ਇੱਕ ਹਫ਼ਤਾ ਹੋ ਗਿਆ ਇਹਨਾਂ ਨੂੰ ਇੱਥੇ ਆਇਆਂ ਨੂੰ, ਲੱਗ ਚੁੱਕੇ ਨੇ। ਉਹ ਤੁਸੀਂ ਵੇਖ ਸਕਦੇ ਹੋ ਇਹ ਉੱਥੇ ਵੀ ਜਿਹੜੇ ਤੰਬੂਆਂ ਦੇ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਕਿ ਉਹਨਾਂ ਦੇ ਜਿਹੜੇ ਖਾਂਚੇ ਨੇ ਉਹ ਤਿਆਰ ਲਗਭਗ ਹੋ ਚੁੱਕੇ ਨੇ। ਇਹ ਇਸ ਜਗ੍ਹਾ ਦੇ ਉੱਤੇ ਲਗਭਗ ਜਿਹੜੀਆਂ ਮਠਿਆਈਆਂ ਵੀ ਨੇ ਉਹ ਤਿਆਰ ਨੇ, ਜਿਹੜੀਆਂ ਉਹ ਹੋ ਚੁੱਕੀਆਂ ਨੇ ਅਤੇ ਕੰਮ ਆ ਜਿਹੜਾ ਉਹ ਜੋਰਾਂ ਸ਼ੋਰਾਂ ਦੇ ਉੱਤੇ ਇੱਥੇ ਚੱਲ ਰਿਹਾ, ਤੁਸੀਂ ਵੇਖ ਹੀ ਸਕਦੇ ਹੋ। ਕੀ ਹਾਲ ਨੇ ਬਾਈ ਜੀ? ਹੋਰ ਠੀਕ ਠਾਕ ਹੋ? ਅੱਛਾ, ਤਿਆਰੀਆਂ ਮੇਲੇ ਦੀਆਂ ਤਿਆਰੀਆਂ ਸ਼ੁਰੂ ਨੇ, ਹੈ ਨਾ? ਹਾਂ, 18 ਤਰੀਕ ਨੂੰ ਮੇਲਾ ਜਿਹੜਾ ਭਰੂਗਾ ਹੈ।
ਪਹਿਲਾ ਮੇਲਾ ਹੀ
ਹਾਂ, ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਆਇਆਂ ਨੂੰ? ਅੱਛਾ, 6-7 ਦਿਨ ਹੋ ਗਏ ਆ ਗਏ, ਹੈ ਨਾ? ਤੁਹਾਡਾ ਜਿਹੜਾ ਕੰਮ ਆ ਉਹ ਸਾਰਾ ਕੰਪਲੀਟ ਆ?
ਹਾਂ, ਕਰੀ ਜਾਂਦੇ ਹਾਂ।
ਹਾਂ, ਬਾਕੀ ਕਰੀ ਜਾਂਦੇ ਹੋ, ਹੈਂ? ਠੀਕ ਆ, ਹੋ ਜੂ ਸਾਰਾ ਤਿਆਰ। ਸੋ ਤੁਸੀਂ ਵੇਖ ਸਕਦੇ ਹੋ ਦੋਸਤੋ, ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਆ ਬਾਈ ਹੁਣਾਂ ਦੇ ਨਾਲ, ਜਿਹੜੀ ਤਿਆਰੀਆਂ ਨੇ ਉਹ ਲਗਭਗ ਇੱਥੇ ਦੇਖੋ ਜੋਰਾਂ ਦੇ ਉੱਤੇ ਚੱਲ ਰਹੀਆਂ ਨੇ ਮੇਲੇ ਦੀਆਂ। ਤੇ ਇੱਕ ਹਫ਼ਤਾ ਹੋ ਗਿਆ ਬਾਈ ਹੁਣਾਂ ਨੂੰ ਇੱਥੇ ਆਇਆਂ ਨੂੰ, ਲਗਭਗ ਮਠਿਆਈਆਂ ਅੱਜ ਵੀ ਇੱਥੇ ਤਿਆਰ ਨੇ।
ਹਾਂਜੀ, ਇਹ ਮੇਨ ਜਿਹੜੀ ਸੜਕ ਆ ਮਾਈ ਦੇ ਮੰਦਿਰ ਤੇ ਨੂੰ ਜਾਂਦੀ ਆ, ਤੇ ਇੱਥੇ ਵੀ ਜਿਹੜੀਆਂ ਤਿਆਰੀਆਂ ਨੇ, ਜਿਹੜੀਆਂ ਦੁਕਾਨਾਂ ਨੇ ਉਹ ਲਗਭਗ ਇੱਕ ਹਫ਼ਤਾ ਪਹਿਲਾਂ ਹੀ ਉਰੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਉਹ ਲੱਗ ਚੁੱਕੀਆਂ ਨੇ।
ਸੋ ਦੋਸਤੋ,
ਤੇ ਆਉਣ ਵਾਲੇ ਦੇਖ ਸਕਦੇ ਹੋ ਇੱਥੇ ਦੁਕਾਨਦਾਰ ਜਿਹੜੀਆਂ ਆਪਣੀਆਂ ਦੁਕਾਨਾਂ ਨੇ ਉਹ ਇੱਥੇ ਜਿਹੜੀਆਂ ਨੇ ਉਹ ਲਗਾ ਚੁੱਕੇ ਨੇ।
ਔਰ ਦੋਸਤੋ, ਗੱਲ ਕਰੀਏ ਆਪਾਂ ਇਸ ਸਥਾਨ ਦੀ, ਇਸ ਸਥਾਨ ਦੇ ਉੱਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਲਗਭਗ ਜਿਹੜੀਆਂ ਸੰਗਤਾਂ ਦਾ ਜਿਹੜਾ ਆਉਣਾ ਜਾਣਾ ਇੱਥੇ ਇੱਕ ਹਫ਼ਤਾ ਪਹਿਲਾਂ ਹੀ ਇੱਥੇ ਸ਼ੁਰੂ ਹੋ ਚੁੱਕਿਆ। ਤੁਸੀਂ ਵੇਖ ਹੀ ਸਕਦੇ ਹੋ। ਤੇ ਲੰਗਰ ਵੀ ਇੱਥੇ ਅੱਜ ਚੱਲ ਰਹੇ ਨੇ। ਅੱਜ ਤਰੀਕ ਹੈਗੀ ਹੈ ਜੀ 11 ਮਾਰਚ ਦੀ ਆਪਾਂ ਜਿਹੜੀ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੀ ਜਿਹੜੀਆਂ ਤਿਆਰੀਆਂ ਨੇ ਉਰੇ ਚੱਲ ਰਹੀਆਂ ਨੇ। ਤੇ ਸੰਗਤਾਂ ਸ਼ਰਧਾਲੂ ਜਿਹੜੇ ਨੇ ਉਹ ਅੱਜ ਤੋਂ ਹੀ ਗੱਲ ਕਰੀਏ ਆਪਾਂ ਇੱਥੇ ਜਿਹੜੇ ਜਿਨ੍ਹਾਂ ਨੇ ਮੱਥਾ ਟੇਕਣਾ ਉਰੇ ਸ਼ੁਰੂ ਕਰ ਚੁੱਕੇ ਨੇ। ਔਰ ਤੁਸੀਂ ਵੇਖ ਸਕਦੇ ਹੋ ਇਹ ਪੂਰੀ ਜਿਹੜੀ ਚਹਿਲ ਪਹਿਲ ਆ, ਜਾਂ ਜਿਹਨੂੰ ਆਪਾਂ ਕਹਿ ਦਈਏ ਕਿ ਮੇਲੇ ਦੀਆਂ ਜਿਹੜੀਆਂ ਉਹ ਰੌਣਕਾਂ ਨੇ ਇਸ ਸਥਾਨ ਦੇ ਉੱਤੇ ਉਹ ਸ਼ੁਰੂ ਹੋ ਚੁੱਕੀਆਂ ਨੇ। ਤਿਆਰੀਆਂ ਪੂਰੀਆਂ ਜਿਹੜੀਆਂ ਚੱਲ ਰਹੀਆਂ ਨੇ ਮੇਲੇ ਦੀਆਂ। ਔਰ ਤੁਸੀਂ ਵੀ ਗੱਲ ਕਰੀਏ ਆਪਣੇ ਜਿਹੜੇ ਕੰਮਕਾਰ ਨੇ, ਘਰ ਦੀਆਂ ਸਫਾਈਆਂ ਜਾਂ ਹੋਰ ਉਹ ਸਾਰੀਆਂ ਮੁਕਾ ਕੇ jarg ਦੇ ਜਿਹੜੇ ਦੋਏ ਤਿੰਨ ਮੇਲੇ ਨੇ ਇਹ ਉਹਨਾਂ ਦੇ ਲਈ ਤੁਸੀਂ ਆਪਣੇ ਇੱਥੇ ਪਹੁੰਚਣ ਦੇ ਲਈ ਜੀ ਤਿਆਰ ਹੋ ਜਾਓ, ਕਿਉਂਕਿ ਮੌਸਮ ਵੀ ਲਗਭਗ ਹੁਣ ਦਰਮਿਆਨਾ ਸੁਹਾਵਣਾ ਜਿਹਾ ਹੋ ਚੁੱਕਿਆ। ਸੋ ਦੋਸਤੋ, ਗੱਲ ਕਰੀਏ ਆਪਾਂ jarg ਦੇ ਮੇਲਿਆਂ ਦੀ, ਇਸ ਸਥਾਨ ਦੇ ਉੱਤੇ ਸਾਡੇ ਦਰਮਿਆਨ ਇੱਕ ਨੌਜਵਾਨ, ਗੱਲ ਕਰੀਏ ਆਪਾਂ ਜਗਸੀਰ ਸਿੰਘ ਜੀ, ਸਤਵੀਰ ਸਿੰਘ ਜੀ, ਇਹ ਲੰਬੇ ਸਮੇਂ ਤੋਂ ਬਾਅਦ ਕਰੀਬ ਮੈਨੂੰ ਲੱਗਦਾ ਕਿ 10-12 ਸਾਲ ਤੋਂ ਬਾਅਦ ਸਾਨੂੰ ਅੱਜ ਇਸ ਸਥਾਨ ਦੇ ਉੱਤੇ ਹੀ ਮਿਲੇ ਨੇ।
ਸਤਵੀਰ ਸਿੰਘ।
ਗੱਲਬਾਤ ਇਹਨਾਂ ਨਾਲ ਆਪਾਂ ਕਰਦੇ ਹਾਂ। ਸਤਵੀਰ ਸਿੰਘ ਜੀ, ਕਿਵੇਂ ਦੇਖਦੇ ਹੋ jarg ਦੇ ਮੇਲਿਆਂ ਨੂੰ, ਕਿਉਂਕਿ 10-12 ਸਾਲ ਹੋ ਗਏ ਤੁਹਾਨੂੰ ਮੈਨੂੰ ਲੱਗਦਾ ਕਿ ਬਾਹਰ ਗਿਆਂ ਨੂੰ ਤੇ ਕੈਨੇਡਾ ਗਿਆਂ ਨੂੰ, ਅੱਜ ਤੁਸੀਂ ਇੱਥੇ ਮੌਜੂਦ ਹੋ, ਕਿਵੇਂ ਆਪਣੀਆਂ ਤੁਸੀਂ ਯਾਦਾਂ ਇਸ jarg ਦੇ ਮੇਲੇ ਦੀਆਂ ਕਿਸ ਤਰ੍ਹਾਂ ਦੀਆਂ ਰਹੀਆਂ?
ਬਹੁਤ ਵਧੀਆ ਜੀ ਮੇਲਾ ਹਨਾ, ਬਾਹਲਾ ਟਾਈਮ ਬਾਅਦ ਦੇਖਣਾ।
ਅੱਛਾ।
ਤੇ 10 ਸਾਲ ਹੀ ਹੋ ਗਏ ਹੋਣਗੇ। ਬਹੁਤ ਵਧੀਆ ਵਾ। ਪਹਿਲਾਂ ਜਦੋਂ ਨਿਆਣੇ ਹੁੰਦੇ ਸੀ ਉਦੋਂ ਦੇਖਦੇ ਸੀਗੇ।
ਹਾਂ।
ਤੇ ਹੁਣ
ਆਹੋ, ਤੁਹਾਡਾ ਜੇ ਆਪਾਂ ਗੱਲ ਕਰੀਏ ਤੁਹਾਡਾ ਤਾਂ ਜਿਹੜਾ ਘਰ ਵੀ ਆ ਉਹ ਵੀ ਮੇਨ ਹੈ ਨਾ, ਫਰੰਟ ਉਹੀ ਸੜਕ ਦੇ ਉੱਤੇ ਆ।
ਹਾਂਜੀ।
ਜਿੱਥੋਂ ਵੱਡੀ ਗਿਣਤੀ ਦੇ ਵਿੱਚ ਭਾਰੀ ਵੱਡੀ ਗਿਣਤੀ ਦੇ ਵਿੱਚ ਹੈ ਨਾ ਟਰੱਕ ਟਰਾਲੀਆਂ ਤੁਹਾਡੇ ਘਰਾਂ ਦੇ ਮੂਹਰੇ ਦੀ ਲੰਘਦੀ ਸੀ ਹਨਾ।
ਹਾਂਜੀ।
ਕਿਸ ਤਰ੍ਹਾਂ ਦੀਆਂ ਉਹ ਯਾਦਾਂ ਨੇ ਜਦੋਂ ਬਚਪਨ ਦੇ ਵਿੱਚ ਫਿਰ?
ਨਹੀਂ, ਬਹੁਤ ਵਧੀਆ ਲੱਗਦਾ ਸੀਗਾ ਜੀ, ਉਦੋਂ ਉਡੀਕਦੇ ਹੁੰਦੇ ਸੀਗੇ ਵੀ ਮੇਲਾ ਹੋਊਗਾ ਸਾਲ ਬਾਅਦ, ਤੇ ਵਧੀਆ ਸੀਗਾ ਸਿਸਟਮ।
ਅੱਛਾ, ਜਿਹੜੀ jarg ਦੇ ਮੇਲੇ ਨਾਲ ਸੰਬੰਧਿਤ ਆਪਣੇ ਪਕਵਾਨ ਨੇ ਕੁਛ ਜਿਹੜੇ ਹਨਾ ਮਾਈ ਦੇ ਨਾਲ ਵੀ ਸੰਬੰਧਿਤ ਨੇ ਹਨਾ, ਆਪਣੇ ਗੁਲਗੁਲੇ ਹੋ ਗਏ, ਕਚੌਰੀਆਂ ਹੋ ਗਈਆਂ, ਜਾਂ ਇਹਨਾਂ ਨੂੰ ਕਿਵੇਂ ਤੁਸੀਂ ਜਦੋਂ ਬਾਹਰ ਸੀਗੇ ਮਿਸ ਕਰਦੇ ਸੀਗੇ ਵੀ ਹਾਂ
ਹਾਂਜੀ, ਇਹ ਵਧੀਆ ਵਾ, ਜਦੋਂ ਹੁੰਦੇ ਸੀਗੇ ਉਦੋਂ ਬਾਹਰ ਤਾਂ ਹੁਣ ਮਿਸ ਕਰਨੀਆਂ ਹੀ ਆ ਇਹ ਚੀਜ਼ਾਂ। ਹੁਣ ਦੇਖਾਂਗੇ ਚੈੱਕ ਕਰਕੇ।
ਅੱਛਾ।
ਕਾਫੀ ਟਾਈਮ ਬਾਅਦ, ਹਾਂਜੀ।
ਅੱਛਾ, ਫਿਰ ਇਹ ਤੁਸੀਂ jarg ਦਾ ਹੁਣ ਕਿੰਨੇ ਮੇਲੇ ਜਾਂਦੇ ਹੋ? ਪਹਿਲਾ ਤਾਂ ਹੈਗਾ 18 ਦਾ, ਦੂਜਾ 25 ਦਾ, ਇਹ ਦੋਏ ਦੇਖੋਗੇ?
ਸਾਰੇ ਹੀ ਦੇਖਾਂਗੇ ਜੀ।
ਹਾਂ, ਸਾਰੇ ਹੀ।
ਹਾਂਜੀ।
ਬਹੁਤ ਵਧੀਆ, ਵਧੀਆ, ਵਧੀਆ। ਕਿਵੇਂ ਲੱਗ ਰਿਹਾ ਅੱਛਾ ਤੁਹਾਡਾ ਹੁਣ, ਜਿਵੇਂ ਤੁਸੀਂ 10-12 ਸਾਲ ਬਾਅਦ ਆਏ ਹੋ ਪਿੰਡ ਦੇ ਵਿੱਚੋਂ, ਜੀ ਤਾਂ ਲੱਗ ਗਿਆ?
ਹਾਂਜੀ, ਜੀ ਤਾਂ ਪੂਰਾ ਹੀ ਲੱਗਣਾ, ਇੰਨਾ ਟਾਈਮ ਰਹੇ ਆ ਆਪਾਂ।
ਹਾਂ ਹਾਂ।
ਤੇ ਖੇਡਦੇ ਖੂਡਦੇ ਇੱਥੇ ਰਹੇ ਆ, ਇੱਥੇ ਤਾਂ ਜੀ ਲੱਗਣਾ ਹੀ ਆ ਜੀ।
ਅੱਛਾ, ਬਾਕੀ ਸਾਡੇ ਚੈਨਲ ਨਾਲ ਤੁਸੀਂ ਜੁੜੇ ਰਹੇ ਹੋ ਬਾਹਰ ਵੀ?
ਹਾਂਜੀ ਹਾਂਜੀ, ਦੇਖਦੇ ਹੁੰਦੇ ਤੁਹਾਡੀ ਵੀਡੀਓ।
ਹਾਂ।
ਤੇ ਜਦੋਂ ਵੀ ਆਉਂਦੀ, ਮੇਰਾ ਸਬਸਕ੍ਰਾਈਬ ਵੀ ਕੀਤਾ ਹੈ ਚੈਨਲ ਤੁਹਾਡਾ।
ਅੱਛਾ ਜੀ।
ਤੇ ਵਧੀਆ ਹੁੰਦਾ ਸਾਰਾ ਸਿਸਟਮ।
ਅੱਛਾ, ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਹਾਂਜੀ।
ਚਲੋ ਅਸੀਂ ਵੀ ਮਾਈ ਦੇ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਲਗਭਗ ਤੁਹਾਡਾ, ਚਲੋ ਹੁਣ ਤਾਂ 10-12 ਸਾਲ ਹੋ ਗਏ, ਕਿ ਹਰ ਸਾਲ ਤੁਹਾਡਾ ਮੇਲਿਆਂ ਨਾਲ ਸੰਬੰਧਿਤ ਮੇਲਿਆਂ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਗੇੜਾ ਜ਼ਰੂਰ ਲੱਗੇ, ਇਹੀ ਅਸੀਂ ਆਸ ਕਰਦੇ ਹਾਂ।
ਹਾਂਜੀ।
ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਸ਼ੁਕਰੀਆ ਜੀ, ਬਹੁਤ ਧੰਨਵਾਦ ਕਰਦੇ ਹਾਂ ਜੀ। ਇਸ ਵਕਤ ਸਾਡੇ ਦਰਮਿਆਨ ਸ਼ਾਹ ਨਵਾਜ਼ ਖਾਂ ਬਿੱਲੀ jarg ਮੌਜੂਦ ਨੇ, ਸੇਵਾਦਾਰ ਨੇ ਪ੍ਰਮੁੱਖ। ਹਾਂਜੀ ਬਿੱਲੀ ਜੀ, ਕਿਵੇਂ ਆ ਦੇਖਦੇ ਹੋ ਤੁਸੀਂ? ਗੱਲ ਕਰੀਏ ਆਪਾਂ ਮੇਲਿਆਂ ਦੀ, ਮੇਲਿਆਂ ਦੀਆਂ ਤਿਆਰੀਆਂ ਲਗਭਗ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਵੀ, ਪਿੰਡ jarg ਦੇ ਵਿੱਚ ਵੀ ਸ਼ੁਰੂ ਹੋ ਚੁੱਕੀਆਂ ਨੇ। ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ, ਇੱਕ ਦੋ ਪਿੰਡਾਂ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ, ਕੱਲ੍ਹ ਵੀ ਮੈਂ ਗਿਆ ਸੀਗਾ, ਤੇ ਉਹ ਪਿੰਡਾਂ ਦੇ ਵਿੱਚ ਜਦੋਂ ਗੱਲ ਕੀਤੀ ਉਹਨਾਂ ਦੀਆਂ ਸਫਾਈਆਂ, ਪਿੰਡਾਂ ਦੇ ਵਿੱਚ ਘਰਾਂ ਦੀਆਂ ਸਫਾਈਆਂ, ਮੇਲਿਆਂ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਅੱਜ ਇਸ ਸਥਾਨ ਨੂੰ ਵੀ ਆਪਾਂ ਥੋੜ੍ਹਾ ਜਿਹਾ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਇੱਕ ਹਫ਼ਤਾ ਪਹਿਲਾਂ ਦਾ ਜਿਹੜਾ ਉਰੇ jarg ਦੇ ਪਿੰਡ ਦੇ ਵਿੱਚ ਜਾਂ jarg ਮਾਈ ਦੇ ਸਥਾਨ ਦੇ ਉੱਤੇ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਤੇ ਉਹਨੂੰ ਦਿਖਾਇਆ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇੱਕ ਹਫ਼ਤਾ ਪਹਿਲਾਂ ਅਤੇ ਆਉਣ ਵਾਲਾ ਇੱਕ ਹਫ਼ਤਾ ਜਿਹੜਾ ਮੇਲੇ ਦਾ ਰਹਿਣ ਵਾਲਾ 18 ਮਾਰਚ, ਕਿਵੇਂ ਨੇ ਤਿਆਰੀਆਂ?
ਸਭ ਤੋਂ ਪਹਿਲਾਂ ਤਾਂ Pind Punjabi Channel ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਕਿਉਂਕਿ ਤੁਸੀਂ ਦੇਸਾਂ ਵਿਦੇਸਾਂ ਦੇ ਵਿੱਚ ਜੋ NRI ਭਰਾ ਬੈਠੇ ਨੇ, ਉਹਨਾਂ ਨੂੰ jarg ਦਾ ਮੇਲਾ ਦਿਖਾਉਂਦੇ ਹੋ, ਹਰ ਇੱਕ jarg ਦੇ ਮੇਲੇ ਦੀ ਗਤੀਵਿਧੀ ਦਿਖਾਉਂਦੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਜੀ। ਅਤੇ ਮੈਂ ਤੁਹਾਡਾ ਦਾਸ ਗੁਲਾਮ ਸ਼ਾਹ ਨਵਾਜ਼ ਖਾਨ, ਬਾਬਾ ਫਰੀਦ ਸਾਹਿਬ ਜੀ ਦੇ ਸੇਵਾਦਾਰ, ਸਾਡੇ ਅੱਬੂ ਜੀ ਮਰਹੂਮ ਜਨਾਬ ਸ਼ੇਰ ਖਾਨ ਜੀ, ਜੋ ਉਸ ਤੋਂ ਪਹਿਲਾਂ ਸੇਵਾ ਕਰਦੇ ਸੀ, ਅਤੇ ਅਸੀਂ ਹੁਣ ਪੰਜੀ ਭਾਈ ਉਰੇ ਸੇਵਾ ਕਰਦੇ ਹਾਂ ਜੀ ਦਰਬਾਰ ਤੋਂ।
ਠੀਕ ਹੈ ਜੀ।
ਜਿਵੇਂ ਕਿ ਤੁਸੀਂ ਕਿਹਾ ਮੇਲੇ ਦੀਆਂ ਤਿਆਰੀਆਂ, ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜੀ ਜੋਰਾਂ ਸ਼ੋਰਾਂ ਤੇ। ਅਤੇ ਮਾਂ ਸ਼ੀਤਲਾ ਜੀ, ਮਾਤਾ ਮਸਾਣੀ ਕਾਲੀ ਜੀ, ਬਾਬਾ ਫਰੀਦ ਸਾਹਿਬ ਜੀ, ਮਾਤਾ ਬਸੰਤੀ ਜੀ, ਸਭ ਦੇ ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣ। ਜਿਵੇਂ ਕਿ ਦੇਖਿਆ ਜਾਵੇ ਬਾਬਾ ਫਰੀਦ ਜੀ ਦੇ ਸੇਵਾਦਾਰ ਨੇ, ਜੋ ਦਰਬਾਰ ਦੇ ਸੇਵਾਦਾਰ ਨੇ, ਮੁੱਖ ਸੇਵਾਦਾਰ ਮਰਹੂਮ ਜਨਾਬ ਸ਼ੇਰ ਖਾਨ ਜੀ ਦਾ ਪਰਿਵਾਰ ਹੈ ਜੀ, ਅਤੇ ਜੋ ਸ਼ੀਤਲਾ ਮਾਤਾ ਜੀ ਦਾ ਸੇਵਾਦਾਰ ਨੇ, ਵੱਡੀ ਮਾਤਾ ਸ਼ੀਤਲਾ ਜੀ ਦੇ ਸੇਵਾਦਾਰ ਮਹੰਤ ਬਾਬਾ ਬੁੱਧਗਿਰੀ ਜੀ, ਅਤੇ ਜੋ ਮਸਾਣੀ ਮਾਤਾ ਜੀ ਦੇ ਸੇਵਾਦਾਰ ਨੇ, ਉਹ ਸਾਡਾ ਵਾਲਮੀਕ ਭਾਈਚਾਰਾ ਜੀ। ਮੈਂ ਸਾਰਿਆਂ ਨੂੰ, ਉਹਨਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਜਿੰਨੀ ਵੀ ਸੰਗਤ ਆਊਗੀ ਇਸ ਦਰਬਾਰ ਤੇ, ਉਹਨਾਂ ਦੀ ਆਪਾਂ ਅੱਛੇ ਤਰੀਕੇ ਨਾਲ ਖਾਤਰਦਾਰੀ ਕਰੀਏ। ਜੋ ਵੀ ਉਹਨਾਂ ਨੂੰ ਜ਼ਰੂਰਤ ਹੋਵੇ ਚੀਜ਼ ਦੀ ਸੰਗਤਾਂ ਨੂੰ, ਅਸੀਂ ਉਹਨਾਂ ਨੂੰ ਉਹ ਸਹਿਯੋਗ ਕਰੀਏ ਜੀ। ਅਤੇ ਲੰਗਰਾਂ ਦਾ ਇੰਤਜ਼ਾਮ ਵੀ ਹੋਊਗਾ ਜੀ, ਜਿਵੇਂ ਕਿ ਦੇਖਿਆ ਜਾਵੇ ਪਾਣੀ ਦਾ ਵੀ ਇੰਤਜ਼ਾਮ ਹੋਊਗਾ ਸੰਗਤ ਲਈ। ਅਤੇ ਹੋਰ ਵੀ ਜੇ ਸੰਗਤ ਨੂੰ ਬੱਚਿਆਂ ਦੇ ਲਈ ਦੁੱਧ ਚਾਹੀਦਾ ਹੋਊ, ਜਿਹੜੇ ਛੋਟੇ ਬੱਚੇ ਆ ਜਾਂਦੇ ਨੇ, ਜਿਵੇਂ ਸੋਮਵਾਰ ਦੀ ਰਾਤ ਨੂੰ 17 ਤਰੀਕ ਨੂੰ ਉਰੇ ਚੌਂਕੀ ਲੱਗੂਗੀ ਮਹਾਮਾਈ ਦੇ ਦਰਬਾਰ ਤੇ। ਕਈ ਸਾਡੇ ਭੈਣ ਭਰਾ ਰਾਤ ਨੂੰ ਚੌਂਕੀ ਭਰਨ ਲਈ ਆਉਂਦੇ ਨੇ, ਉਹਨਾਂ ਦੇ ਬੱਚਿਆਂ ਲਈ ਦੁੱਧ ਦਾ ਇੰਤਜ਼ਾਮ ਵੀ ਕੀਤਾ ਜਾਊਗਾ, ਲੰਗਰ ਦਾ ਇੰਤਜ਼ਾਮ ਵੀ ਕੀਤਾ ਜਾਊਗਾ। ਅਤੇ ਜੋ 24 ਤਰੀਕ ਨੂੰ ਜਿਵੇਂ ਕਿ ਅਗਲਾ ਮੇਲਾ ਆਊਗਾ, ਛੋਟਾ ਮੇਲਾ ਵੀ ਜਿਹਨੂੰ ਆਖਦੇ ਆਪਾਂ, ਉਸ ਮੇਲੇ ਤੇ ਵੀ ਇੱਕਣੀ ਪ੍ਰਬੰਧ ਕੀਤੇ ਜਾਣਗੇ। ਅਤੇ ਮੈਂ ਸੰਗਤਾਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਕਰਦਾ ਵੀ 31 ਤਰੀਕ ਨੂੰ ਬਹੁਤ ਵਿਸ਼ਾਲ ਮਹਿਫਿਲ ਕਵਾਲੀ ਹੋਊਗੀ ਜੀ, ਭੰਡਾਰੇ ਹੋਣਗੇ। ਸਾਰੀਆਂ ਸੰਗਤਾਂ ਨੇ ਰਾਤ ਨੂੰ ਸਹਿਯੋਗ ਕਰਨਾ ਜੀ, ਗੁਣਗਾਨ ਸੁਣਨੇ ਨੇ ਬਾਬਾ ਫਰੀਦ ਸਾਹਿਬ ਜੀ ਦੇ ਅਤੇ ਨਿੱਕੀ ਮਾਤਾ ਬਸੰਤੀ ਜੀ ਦੇ। ਅਤੇ ਮੈਂ ਨਾਲ ਇੱਕ ਬੇਨਤੀ ਹੋਰ ਕਰਦਾ ਵੀ ਜਿੰਨੇ ਵੀ ਆਹ ਜਿਹੜੇ ਮੇਲੇ ਆ ਰਹੇ ਨੇ, ਜਿਵੇਂ ਇੱਕ 18 ਤਰੀਕ ਦਾ ਵੱਡਾ ਮੇਲਾ ਆ ਰਿਹਾ ਅਤੇ 24 ਤਰੀਕ ਦਾ ਛੋਟਾ ਮੇਲਾ ਆ ਰਿਹਾ, 25 ਤਰੀਕ ਦਾ ਜਾਣੀ ਕਿ, ਹਾਂਜੀ, ਅਤੇ ਇੱਕ 31 ਤਰੀਕ ਦਾ ਮੇਲਾ ਆ ਰਿਹਾ, ਜੋ ਮੈਂ ਤਿੰਨੀ ਮੇਲਿਆਂ ਦੀ ਜਾਣਕਾਰੀ ਦੇ ਰਿਹਾ। ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣਾ ਕੀਮਤੀ ਸਮਾਨ ਘਰੇ ਰੱਖ ਕੇ ਆਓ ਜੀ, ਸੇਫ ਕਰਕੇ ਆਓ, ਕਿਉਂਕਿ ਜਦੋਂ ਕਿ ਚੋਰੀ ਹੋ ਜਾਂਦੀ ਆ, ਜਦੋਂ ਕੋਈ ਦੀ ਕੋਈ ਚੇਨੀ ਜਾਂ ਕੀਮਤੀ ਸਮਾਨ ਨਿਕਲ ਜਾਂਦਾ, ਉਹ ਆ ਕੇ ਸਾਨੂੰ ਬੇਨਤੀ ਕਰਦੇ ਨੇ, ਅਨਾਉਂਸਮੈਂਟ ਕਰਨ ਲਈ ਕਹਿੰਦੇ ਨੇ, ਪਰ ਸਾਡਾ ਵੀ ਦਿਲ ਦੁਖਦਾ ਵੀ ਯਾਰ ਕਿਸੇ ਕਿਤੇ ਧੱਕਾ ਹੋ ਗਿਆ ਸੰਗਤ ਨਾਲ ਬਹੁਤ ਜ਼ਿਆਦਾ। ਅਸੀਂ ਪਹਿਲਾਂ ਹੀ ਤੁਹਾਡੇ ਚੈਨਲ ਦੇ ਰਾਹੀਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਕੀਮਤੀ ਸਮਾਨ ਆਪਣਾ ਘਰੇ ਸੇਫ ਕਰਕੇ ਆਇਓ ਜੀ ਅਤੇ ਜ਼ਰੂਰਤਮੰਦ ਹੀ ਪੈਸੇ ਲੈ ਕੇ ਮੱਥਾ ਟੇਕਣ ਦੇ ਲਈ ਆਇਓ ਜੀ। ਜੋ ਤੁਹਾਨੂੰ ਸਮਾਨ ਚਾਹੀਦਾ, ਓਨੇ ਕੁ ਪੈਸੇ ਲੈ ਕੇ ਆਇਓ, ਕੋਈ ਜ਼ਿਆਦਾ ਪੈਸੇ ਨਾ ਲੈ ਕੇ ਆਇਆ ਕਰੋ ਅਤੇ ਜੇਬ ਕਤਰਿਆਂ ਤੋਂ ਸਾਵਧਾਨ ਰਿਹਾ ਕਰੋ। ਬਾਕੀ ਸ਼ਰਾਰਤੀ ਅਨਸਰ ਜੇ ਕੋਈ ਵੀ ਕਿਸੇ ਨੂੰ ਕੋਈ ਲੱਗਦਾ ਤਾਂ ਮੇਲੇ ਕਮੇਟੀ ਨਾਲ ਜਾਂ ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ 'ਚ ਲੈ ਕੇ ਆਇਆ ਕਰੋ ਜੀ। ਸਾਰੀਆਂ ਸੰਗਤਾਂ ਨੂੰ jarg ਦੇ ਮੇਲੇ ਦੀਆਂ ਦਾਸ ਸ਼ਾਹਨਵਾਜ਼ ਖਾਨ ਜੀ ਵੱਲੋਂ ਅਤੇ ਸਾਡੇ ਮੁੱਖ ਸੇਵਾਦਾਰ ਜਗਪਾਲ ਖਾਨ ਜੀ ਬਿੱਲਾ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਖਾਨ ਬਿੱਲੀ jarg ਜੀ, ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ।